1000 ਤੋਂ ਵੱਧ ਮੁਰਗੀ ਮਰ ਗਈ ਬਈ। ਜਿਹੜਾ ਮੁਰਗੀ ਫਾਰਮ ਸੀਗਾ, ਉਹਦੀ ਛੱਤ ਡਿੱਗ ਪਈ। ਆਜੋ ਦਿਖਾਉਂਦੇ ਆ, ਬਾਈ ਹੋਰੀ ਟਰਾਲੀਆਂ ਭਰ ਭਰ ਕੇ ਮੁਰਗੀਆਂ ਡੇਗਣ ਜਾ ਰਹੇ ਨੇ ਤੇ ਕੁਛ ਹਜੇ ਛੱਤ ਦੇ ਥੱਲੇ ਜਿਹੜੀਆਂ ਦਬੀਆਂ ਪਈਆਂ ਨੇ, ਤੁਹਾਨੂੰ ਦਿਖਾਉਂਦੇ ਆ। ਮੁਰਗੀ ਫਾਰਮ ਆ ਬਾਈ, ਉਹ ਟਰੈਕਟਰ ਟਰਾਲੀ ਲਾ ਰੱਖੀ ਆ ਉੱਥੇ। ਤੇ ਆਜੋ ਤੁਹਾਨੂੰ ਮੈਂ ਅੰਦਰ ਦੀ ਦਿਖਾਉਣਾ। ਆਹ ਬਚੀਆਂ ਨੇ ਬਾਈ ਥੋੜ੍ਹੀਆਂ ਜਿਹੀਆਂ ਮੁਰਗੀਆਂ ਤੇ ਥੋੜ੍ਹੀਆਂ ਜਿਹੀਆਂ ਦੂਜੇ ਪਾਸੇ ਬਚੀਆਂ ਨੇ ਤੇ ਬਾਈ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇੱਥੋਂ ਛੱਤ ਡਿੱਗੀ ਹੈ। ਤੇ ਆਜੋ ਬਾਕੀ ਤੁਹਾਨੂੰ ਮੈਂ ਬਾਹਰ ਦੀ ਦਿਖਾਉਣਾ, ਇੱਥੋਂ ਦੀ ਪੂਰੀ ਪ੍ਰੋਪਰ ਦਿਖ ਨਹੀਂ ਰਹੀ। ਤੇ ਆਜੋ ਆਪਾਂ ਉੱਧਰ ਦੀ ਦਿਖਾਉਂਦੇ ਹਾਂ, ਆਪਾਂ ਮਾਲਕ ਨਾਲ ਵੀ ਗੱਲ ਕਰਾਂਗੇ ਵੀ ਬਾਈ ਕਿੰਨਾ ਕੁ ਨੁਕਸਾਨ ਹੋ ਗਿਆ। ਵੈਸੇ ਮੈਂ ਤੁਹਾਨੂੰ ਦੋਸਤੋ ਮੋਟਾ ਮੋਟਾ ਦੱਸਦਾ ਕਿ ਅੱਜ ਤੋਂ 4-5 ਦਿਨ ਪਹਿਲਾਂ ਬਾਈ ਨਾਲ ਮੇਰੀ ਗੱਲ ਹੋਈ ਸੀ, ਆਪਾਂ ਨੇ ਮੋਟੀਵੇਸ਼ਨਲ ਵੀਡੀਓ ਬਣਾਉਣੀ ਸੀ ਵੀ ਬਹੁਤ ਸਾਰੇ ਵੀਰ ਜਿਹੜੇ ਕਹਿੰਦੇ ਨੇ ਵੀ ਯਾਰ ਕੰਮ ਧੰਦੇ ਦਾ ਔਖਾ ਹੈ, ਤਾਂ ਉਹ ਆਪਣੇ ਖੇਤ ਦੇ ਵਿੱਚ ਇਸ ਤਰ੍ਹਾਂ ਛੋਟਾ ਜਿਹਾ ਜੁਗਾੜ ਲਾ ਕੇ ਮੁਰਗੀ ਫਾਰਮ ਬਣਾ ਸਕਦੇ ਨੇ। ਕਿੰਨਾ ਖਰਚਾ ਆਉਂਦਾ ਤੇ ਕਿੰਨਾ ਕੁ ਜਿਹੜਾ ਕਮਾਈ ਹੋ ਜਾਂਦੀ ਹੈ, ਕੀ ਗੱਲਬਾਤ ਸੀ, ਸਾਰੀ ਵੀਡੀਓ 'ਚ ਆਪਾਂ ਨੇ ਕਵਰ ਕਰਨੀ ਸੀ। ਪਰ ਆ ਬਾਈ ਦੇਖ ਸਕਦੇ ਹੋ, ਬੜਾ ਦੁੱਖ ਲੱਗਿਆ ਯਾਰ। ਬਾਈ ਦੀ ਆਪਾਂ ਨੇ ਵੀਡੀਓ ਤਾਂ ਬਣਾਉਣੀ ਸੀ ਇਹ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਕੇ ਤੁਸੀਂ ਵੀ ਰੁਪਈਏ ਕਮਾ ਸਕਦੇ ਹੋ, ਪਰ ਬਾਈ ਬਣਾਉਣੀ ਪੈ ਰਹੀ ਆ ਆਹ ਵੀਡੀਓ ਜਿਹੜੀ ਅੱਜ ਬਾਈ ਨੁਕਸਾਨ ਹੋਣ ਕਾਰਨ ਹੋ ਗਈ। ਕਿ ਪਰਸੋਂ ਚੌਥੇ ਬਾਈ ਮਿਲਿਆ ਸੀ, ਬਹੁਤ ਖੁਸ਼ ਸੀਗਾ ਬਾਈ। ਤੇ ਉਸ ਤੋਂ ਬਾਅਦ ਲਗਾਤਾਰ ਮੀਂਹ ਪੈਂਦਾ ਰਿਹਾ। ਦੇਖੋ ਤੁਸੀਂ ਦੇਖ ਸਕਦੇ ਹੋ ਛੱਤ ਡਿੱਗ ਪਈ। ਉਸ ਤੋਂ ਬਾਅਦ ਲਗਾਤਾਰ ਮੀਂਹ ਪੈਂਦਾ ਰਿਹਾ। ਲਗਾਤਾਰ ਮੀਂਹ ਕਾਰਨ ਬਾਈ ਨਾਲ ਕੰਟੈਕਟ ਹੋ ਨਹੀਂ ਪਾਇਆ। ਅੱਜ ਧੁੱਪ ਨਿਕਲੀ ਸੀ ਤਾਂ ਮੈਂ ਸੋਚਿਆ ਮੈਂ ਚਲੋ ਬਾਈ ਨਾਲ ਗੱਲਬਾਤ ਕਰਦੇ ਹਾਂ। ਜਦੋਂ ਮੈਂ ਬਾਈ ਨੂੰ ਫੋਨ ਲਾਇਆ ਤਾਂ ਉਹਨੇ ਮੈਨੂੰ ਆਹ ਕਹਾਣੀ ਸੁਣਾਈ, ਕਹਿੰਦਾ ਬਾਈ ਯਾਰ ਬਹੁਤ ਨੁਕਸਾਨ ਹੋ ਗਿਆ। ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬਾਈ, ਮੈਂ ਆਉਣਾ, ਆਪਾਂ ਦੇਖਦੇ ਹਾਂ ਕਿੰਨਾ ਕੁ ਨੁਕਸਾਨ, ਕੀ ਗੱਲਬਾਤ ਹੈ, ਕਿਉਂਕਿ ਹੋ ਸਕਦਾ ਸਰਕਾਰ ਤੋਂ ਕੋਈ ਮੁਆਵਜ਼ਾ ਮਿਲ ਜੇ, ਹੈ ਨਾ। ਇਸ ਕਰਕੇ ਆਪਾਂ ਬਾਈ ਦੀਆਂ ਵੀਡੀਓ ਵੀ ਕੀਤੀਆਂ ਨੇ ਤੇ ਫੋਟੋਆਂ ਵੀ ਖਿੱਚੀਆਂ ਨੇ ਤਾਂ ਕਿ ਇਹ ਆਪਾਂ ਸਬੂਤ ਵਜੋਂ ਦਿਖਾ ਸਕੀਏ। ਤੇ ਆਜੋ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ ਬਾਈ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਸੀ, ਕਿਵੇਂ ਡਿੱਗ ਪਿਆ ਤੇ ਕਿਸ ਤਰ੍ਹਾਂ ਜਿਹੜੀਆਂ ਇੰਨੀਆਂ ਮੁਰਗੀਆਂ ਦਾ ਨੁਕਸਾਨ ਹੋ ਗਿਆ। ਕਿਉਂਕਿ ਬਾਈ ਜਦੋਂ ਬਾਰਿਸ਼, ਛੱਤ ਡਿੱਗ ਪਈ, ਮੀਂਹ ਪਾਣੀ ਅੰਦਰ ਵੜ ਗਿਆ, ਤਾਂ ਮੁਰਗੀਆਂ ਨਾਜ਼ੁਕ ਹੀ ਹੁੰਦੀਆਂ ਨੇ ਤੇ ਉਹਨਾਂ ਦੇ ਜਿਹੜਾ ਸੱਟ ਫੇਟ ਵੱਜੀ ਜਾਂ ਲਾ ਲਓ ਠੰਡ ਕਾਰਨ ਉਹਨਾਂ ਦੀ ਮੌਤ ਹੋ ਗਈ। ਤਾਂ ਆਓ ਬਾਈ ਨਾਲ ਵੀ ਗੱਲਬਾਤ ਕਰਦੇ ਆਪਾਂ। ਲੈ ਬਈ ਮਾਲਕ ਨਾਲ ਵੀ ਗੱਲਬਾਤ ਕਰਦੇ ਆ, ਮੁੰਡਾ ਆ ਗਿਆ। ਜਾਦੀ, ਕੀ ਹਾਲ ਨੇ ਬਾਈ?
ਠੀਕ ਹੈ ਬਾਈ।
ਕਿੰਨਾ ਕੁ ਨੁਕਸਾਨ ਹੋ ਗਿਆ ਵੀਰੇ?
ਨੁਕਸਾਨ ਤਾਂ ਬਾਈ ਬਹੁਤ ਹੋ ਗਿਆ, ਹੁਣ ਤੈਨੂੰ ਪਤਾ 5 ਲੱਖ ਦੇ ਥੱਲੇ ਆ ਗਏ।
ਅੱਛਾ, ਬਚਾ ਇਹ ਬਾਈ?
ਤੂੰ ਐਂ ਲਾ ਲਾ 1000 ਬੱਚਾ ਮਰ ਗਿਆ।
ਠੀਕ ਹੈ।
ਤੇ ਹੁਣ ਮੈਨੂੰ ਨਾ ਤਾਂ ਚੈੱਕ ਮਿਲੇ।
ਹਾਂ।
3 ਲੱਖ ਰੁਪਏ ਦਾ ਮੇਰਾ ਚੈੱਕ ਗਿਆ।
ਠੀਕ ਹੈ ਜੀ।
2 ਲੱਖ ਰੁਪਏ ਮੇਰਾ ਉੱਤੇ ਲੱਗੂ, 5 ਲੱਖ ਰੁਪਏ ਥੱਲੇ ਆ ਗਿਆ।
ਥੱਲੇ ਆ ਗਏ। ਅੱਛਾ ਬਾਈ, ਕਿਸ ਕੁ ਟਾਈਮ ਹੋਇਆ ਇਹ, ਕਿ ਮਤਲਬ ਕਿੰਨੀ ਕੁ ਬਾਰਿਸ਼, ਕੀ ਗੱਲਬਾਤ ਸੀ?
ਕੱਲ੍ਹ ਮੀਂਹ 2 ਦਿਨ ਪਈ ਗਿਆ, ਪਹਿਲਾਂ ਚੋਈ ਗਿਆ ਬਾਈ ਇਹ।
ਹਾਂ।
ਪਾਣੀ ਓਵਰਲੋਡ ਹੋ ਗਿਆ ਉੱਤੋਂ ਦੀ।
ਠੀਕ ਹੈ।
ਅਸੀਂ ਨੇ ਨਮੇਰੇ ਵੀ ਪੱਟ ਤੇ ਸਾਰੇ।
ਹਾਂ।
9 ਕੁ ਵਜੇ ਕੱਲ੍ਹ ਛੋਟਾ ਭਾਈ ਅੰਦਰ ਜਾ ਰਿਹਾ ਸੀ ਫੀਡ ਪਾਉਣ ਵਾਸਤੇ।
ਹਾਂ।
ਉਹ ਬਚ ਗਿਆ, ਥੱਲੇ ਆ ਗਿਆ ਹੁੰਦਾ ਸੀ।
ਅੱਛਾ।
ਦੜਾ ਦਿੰਦੇ ਦੇਖ ਗਈ।
ਕੱਲ੍ਹ, ਮਤਲਬ ਕੱਲ੍ਹ ਸਵੇਰੇ 9 ਕੁ ਵਜੇ ਦੀ ਗੱਲ ਹੈ।
9 ਕੁ ਵਜੇ।
ਕੱਲ੍ਹ 26 ਤਰੀਕ ਸੀ।
ਹਾਂ।
26 ਅਗਸਤ 2025, ਸਵੇਰੇ 9 ਕੁ ਵਜੇ ਦੀ ਗੱਲ ਹੈ।
ਹਾਂ। 9 ਕੁ ਵਜੇ ਦੀ ਗੱਲ ਹੈ ਬਾਈ।
ਅੱਛਾ, ਹੋਰ ਮਤਲਬ ਵੈਸੇ ਇਹ ਕਿਹੜੀ ਕੰਪਨੀ ਦੇ ਬੱਚੇ ਸੀਗੇ ਬਾਈ?
ਇਹ DP company ਦੇ ਬੱਚੇ ਨੇ।
ਠੀਕ ਹੈ।
ਕੁਛ ਲਾ ਲਓ ਫੀਡ ਫਾਡ ਭਿੱਜ ਗਈ।
ਹਾਂ।
10-12 ਬੋਰੀਆਂ ਫੀਡ ਦੀਆਂ ਭਿੱਜ ਗਈਆਂ।
ਅੱਛਾ, ਉਹ ਖਰਾਬ ਹੋ ਗਈ।
ਨੁਕਸਾਨ ਹੋ ਗਿਆ, 2500 ਦੀ ਬੋਰੀ ਆ ਉਹ।
ਹਾਂ।
ਲਾ ਲਓ।
ਉਹ ਨੁਕਸਾਨ ਹੋ ਗਿਆ।
ਉਹ ਨੁਕਸਾਨ।
ਅੱਛਾ, ਇਹ ਹੁਣ ਬੱਚੇ ਫਿਰ ਕਿੱਥੇ ਡੇਗ ਰਹੇ ਹੋ ਤੁਸੀਂ ਜਿਹੜੇ ਮਰੇ ਹੋਏ ਨੇ?
ਇਹ ਤਾਂ ਭਾਈ ਹੁਣ ਦੇਖਣਾ, ਦੱਬਾਂ ਦੁੱਬਾਂ ਕੁਛ ਕਰਾਂਗੇ।
ਹਾਂ, ਸਮੈਲ ਬਹੁਤ ਆ ਰਹੀ ਹੈ।
ਹਾਂ, ਇਹ ਤਾਂ
ਤੇ ਬਾਈ ਦੋਸਤੋ, ਮੈਂ ਤੁਹਾਨੂੰ ਦੱਸਦਾ ਇੱਕ ਨਾ, ਅਸੀਂ ਬਾਈ ਆਦੀ ਆਪਣੀ ਕਦੋਂ ਗੱਲ ਹੋਈ ਆ? ਪਰਸੋਂ ਚੌਥੇ ਹੋਈ ਆ?
ਪਰਸੋਂ ਚੌਥੇ ਹੋਈ ਤੀ, ਹਾਂ।
ਹਾਂ, ਬਾਈ ਨਾਲ ਮੇਰੀ ਗੱਲ ਹੋਈ ਸੀ। ਮੈਂ ਨਾ ਇੱਕ ਚੀਜ਼ ਦਿਖਾਉਣਾ ਚਾਹੁੰਦਾ ਸੀ, ਬਾਈ ਨੇ ਥੋੜ੍ਹੇ ਜਗ੍ਹਾ 'ਚ ਸਿਸਟਮ ਲਾਇਆ ਹੋਇਆ ਸੀਗਾ। ਮੈਂ ਇੱਕ ਨਾ ਮੋਟੀਵੇਸ਼ਨ ਮੂਵੀ ਵੀਡੀਓ ਬਣਾਉਣੀ ਸੀ ਵੀ ਯਾਰ ਅਗਰ ਹਨਾ ਲੋਕ ਬਾਹਰਲੇ ਦੇਸ਼ਾਂ ਨੂੰ ਭੱਜਦੇ ਨੇ, ਮਤਲਬ ਇੰਡੀਆ 'ਚ ਰਹਿ ਕੇ, ਪੰਜਾਬ 'ਚ ਰਹਿ ਕੇ ਵੀ ਵਧੀਆ ਕੰਮ ਕਰਿਆ ਜਾ ਸਕਦਾ। ਆਪਾਂ ਨੇ ਬਾਈ ਦੀ ਮੋਟੀਵੇਸ਼ਨਲ ਵੀਡੀਓ ਬਣਾਉਣੀ ਸੀ ਵੀ ਯਾਰ ਬਹੁਤ ਸਾਰੇ ਲੋਕ, ਬਹੁਤ ਸਾਰੇ ਵੀਰ ਇਸ ਤਰ੍ਹਾਂ ਕੰਮ ਕਰ ਸਕਦੇ ਨੇ। ਪਰ ਜਦੋਂ ਮੈਂ ਅੱਜ ਦੁਪਹਿਰੇ, ਕਿਉਂਕਿ ਉਦੋਂ ਬਾਅਦ ਤਾਂ ਮੈਨੂੰ ਲੱਗਦਾ ਬਾਰਿਸ਼ ਹੋ ਰਹੀ ਹੈ।
ਹਾਂ, ਬਾਰਿਸ਼।
ਉਹਦੇ ਵੀ ਬਾਰਿਸ਼ ਦੇ ਵਿੱਚ ਹੀ ਸੀਗੇ। ਮੈਂ ਪਰਸੋਂ ਚੌਥੇ ਬਾਰਿਸ਼ ਦੇ ਵਿੱਚ ਆਏ ਸੀ। ਮੈਂ ਬਾਈ ਨੂੰ ਕਿਹਾ ਸੀ, ਮੈਂ ਤੇਰੀ ਯਾਰ ਵੀਡੀਓ ਬਣਾਵਾਂਗੇ ਆਪਾਂ। ਮੈਂ ਬਹੁਤ ਸਾਰੇ ਵੀਰ ਨਾ ਪੁੱਛਦੇ ਰਹਿੰਦੇ ਨੇ ਵੀ ਕੀ ਕੰਮ ਕਰੀਏ, ਕੀ ਕੰਮ ਕਰੀਏ, ਇਹ ਵੀ ਕੋਈ ਕੰਮ ਮਤਲਬ ਵਧੀਆ ਕੰਮ ਹੈ ਵੀ ਇਹ ਵੀ ਕਰ ਸਕਦੇ ਨੇ। ਮੈਂ ਅੱਜ ਬਾਈ ਨੂੰ ਦੁਪਹਿਰੇ ਫੋਨ ਲਾਇਆ, ਮੈਂ ਕਿਹਾ ਬਾਈ ਆਪਾਂ ਵੀਡੀਓ ਬਣਾਈਏ। ਬਾਈ ਨੇ ਯਾਰ ਮੈਨੂੰ ਆਹ ਦੱਸੀ, ਫਿਰ ਆਹ ਕਹਾਣੀ ਹੋ ਗਈ ਬਾਈ, ਬਹੁਤ ਦੁੱਖ ਲੱਗਿਆ। ਅਗਲਾ ਕਹਿ ਤਾਂ ਦਿੰਦਾ ਬਾਈ ਕਮਾਈ ਸੌਖੀ ਨਹੀਂ ਹੁੰਦੀ, ਬਹੁਤ ਔਖੀ ਕਮਾਈ ਹੁੰਦੀ ਹੈ। ਬਾਈ ਦੇ ਪੈਰ ਦਿਖਾਈਂ ਬਾਈ, ਦੇਖੀਂ ਕਿਵੇਂ ਤੁਰਦਾ ਯਾਰ। ਆਹ ਦੇਖ, ਆਹ ਦੇਖ ਬਾਈ, ਫਟੇ ਪਏ ਨੇ ਪੈਰ ਬਿਲਕੁਲ ਹੀ, ਉਂਗਲਾਂ ਦੇਖ ਲੈ ਕਿਵੇਂ ਫਟ ਰਹੀਆਂ ਨੇ ਬਾਈ। ਹਨਾ, ਕਮਾਈ ਸੌਖੀ ਨਹੀਂ ਹੁੰਦੀ ਯਾਰ।
ਤੂੰ ਦੇਖ ਲਓ।
ਹਾਂ, ਬਹੁਤ ਔਖੀ ਆ ਬਾਈ। ਜਿਵੇਂ ਹੁਣ ਫਸਲਾਂ ਵੀ ਉਹ ਥੱਲੇ, ਅਸੀਂ ਉਹ ਸਾਈਡ ਤੋਂ ਆਏ ਆ, ਫਸਲਾਂ ਡੁੱਬੀਆਂ ਪਈਆਂ ਨੇ ਤੇ ਬਹੁਤ ਵੱਡੇ ਵੱਡੇ ਨੁਕਸਾਨ ਹੋ ਗਏ ਬਾਈ। ਇਹ ਕਮਾਈ ਕਰਨੀ ਆ ਨੇ ਜੀ ਸੌਖੀ ਨਹੀਂ ਹੁੰਦੀ ਬਾਈ, ਬਹੁਤ ਔਖੀ ਹੁੰਦੀ ਹੈ। ਪਰ ਬਾਈ ਨੇ ਜਿਵੇਂ ਟਰੈਕਟਰ ਦੇ ਉੱਤੇ ਲਿਖਿਆ, ਕਹਿੰਦਾ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਇਹ ਖਾਸੀਅਤ ਆਪਣੇ ਪੰਜਾਬੀਆਂ ਦੀ ਬਾਈ, ਜਿੱਡਾ ਮਰਜ਼ੀ ਨੁਕਸਾਨ ਹੋ ਜੇ ਕਦੇ ਦਿਲ ਨਹੀਂ ਡੇਗਦੇ। ਕੋਈ ਗੱਲ ਨਹੀਂ, ਇਹੀ ਫਾਰਮ ਹੈ, ਆਪਾਂ ਦੁਬਾਰੇ ਵੀਡੀਓ ਬਣਾਵਾਂਗੇ ਇਸੇ ਫਾਰਮ ਦੀ, ਇਸੇ ਫਾਰਮ ਨੂੰ ਬਾਈ ਹੋਰੀਂ ਆਬਾਦ ਕਰਕੇ ਦਿਖਾਉਣਗੇ ਦੁਬਾਰੇ। ਕੋਈ ਗੱਲ ਨਹੀਂ, ਨੁਕਸਾਨ ਨਫੇ ਨੁਕਸਾਨ ਆਉਂਦੇ ਰਹਿੰਦੇ ਨੇ ਜ਼ਿੰਦਗੀ 'ਚ, ਫਿਰ ਕੋਈ ਗੱਲ ਨਹੀਂ ਅਗਰ ਨੁਕਸਾਨ ਆਇਆ।
ਬਚਤ ਰਹਿ ਗਈ ਯਾਰ।
ਹਾਂ ਬਾਈ, ਹਾਂ।
ਸਭ ਤੋਂ ਵੱਡੀ ਗੱਲ ਤਾਂ ਭਾਈ ਬਚ ਗਿਆ।
ਹਾਂ, ਹਾਂ।
ਚੱਲ ਇਹ ਤਾਂ ਚੱਲਦੇ ਰਹਿੰਦੇ ਨੇ।
ਚੱਲਦੇ ਰਹਿੰਦੇ ਨੇ, ਬਿਲਕੁਲ।
10 ਹੱਥਾਂ ਦੀ ਨੌ ਦੀ ਕਮਾਈ ਇਹ ਤਾਂ ਆਉਂਦੀ ਜਾਂਦੀ ਰਹਿੰਦੀ।
ਆਉਂਦੀ ਜਾਂਦੀ ਰਹਿੰਦੀ ਆ। ਕੋਈ ਨਹੀਂ ਬਾਈ, ਬਾਈ ਹੋਰੀਂ ਦੁਬਾਰੇ ਆਬਾਦ ਕਰਨਗੇ ਇਸੇ ਨੂੰ ਤੇ ਫਿਰ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਇਹਦੀ ਕਮਾਈ ਦੀ, ਕਿੰਨੀ ਕੁ ਬਾਈ ਹੋਰੀਂ ਕਮਾਈ ਕਰਦੇ ਨੇ, ਕਿੰਨਾ ਖਰਚਾ ਆਉਂਦਾ, ਉਹ ਵੀਡੀਓ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਫਿਲਹਾਲ ਬਾਈ ਹੋਰਾਂ ਨੂੰ ਆਪਣਾ ਜਿਹੜਾ ਕੰਮ ਕਾਰ ਹੈ ਇਹ ਸੁਧਾਰ ਲੈਣ ਦੇ। ਬਾਈ ਆ ਦੇਖੋ ਸਾਰਾ ਜਿਹੜਾ ਡਿੱਗਿਆ ਪਿਆ, ਇੱਕ ਵਾਰੀ ਇਹਨਾਂ ਨੂੰ ਜਿਹੜਾ ਆਪਦਾ ਹਨਾ ਉਹ ਕਰਦੇ ਨੇ, ਕਰ ਲੈਣ ਦੇ, ਫੇਰ ਕਿਸੇ ਦਿਨ ਆਪਾਂ ਵੀਡੀਓ ਬਣਾਵਾਂਗੇ, ਮੋਟੀਵੇਸ਼ਨਲ ਵੀਡੀਓ ਬਣਾਵਾਂਗੇ, ਦੱਸਾਂਗੇ। ਆਹ ਨੁਕਸਾਨ ਤਾਂ ਤੁਸੀਂ ਵਿੱਚ ਆਂਕ ਲਿਓ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ, ਇਹ ਤਾਂ ਪਰਮਾਤਮਾ ਦੀ ਹੈ। ਇਹ ਤਾਂ ਖੜ੍ਹੀਆਂ ਫਸਲਾਂ ਦੇ ਉੱਤੇ ਵੀ ਹੁਣ ਹਨਾ ਉਹ ਵੀ ਡੁੱਬੀਆਂ ਪਈਆਂ ਨੇ। ਇਹ ਕੋਈ, ਹਾਂ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਹਰ ਵਾਰ ਹੋਵੇ, ਪਰ ਇਹਦੇ ਤੁਸੀਂ ਕਮਾਈ ਕਿਵੇਂ ਕਰ ਸਕਦੇ ਹੋ, ਇਹਨੂੰ ਸ਼ੁਰੂ ਕਿਵੇਂ ਕਰ ਸਕਦੇ ਹੋ, ਕਮਾਈਆਂ ਜਿਹੜੀ ਕੰਪਨੀਆਂ ਨਾਲ ਟਾਈ ਅਪ ਕਿਵੇਂ ਕਰ ਸਕਦੇ ਹੋ, ਉਹ ਸਾਰੀ ਵੀਡੀਓ ਆਪਾਂ ਅਗਲੀ ਵਾਰੀ ਬਣਾਵਾਂਗੇ। ਇੱਕ ਵਾਰੀ ਬਾਈ ਹੋਰਾਂ ਨੂੰ ਇਹ ਮੁਰਗੀ ਫਾਰਮ ਦੁਬਾਰੇ ਆਬਾਦ ਕਰ ਲੈਣ ਦਿਓ।